ਐਡਾ ਭੋਲਾ ਚਿਹਰਾ ਤੇ ਐਡਾ ਵੱਡਾ ਜੁਰਮ, ਮੇਰੀ ਤਾਂ ਸਮਝ ਤੋਂ ਬਾਹਰ ਆ।
ਸਰ ਜੀ, ਅੱਜ ਕੱਲ ਦੀਆਂ ਕੁੜੀਆਂ ਦਾ ਦਿਮਾਗ ਕੁਝ ਜ਼ਿਆਦਾ ਹੀ ਖਰਾਬ ਆ। ਬਾਕੀ ਰਹਿੰਦੀ ਖੁੰਦੀ ਉਹ ਵੂਮਨ ਇੰਪਰੂਵਮੈਂਟ ਇੰਪਰੋ ਹਾਂਜੀ ਹਾਂਜੀ, ਉਹਦਾ ਭੂਤ ਸਵਾਰ ਹੈ।
ਇੰਪਾਵਰਮੈਂਟ। ਪੈਸੇ ਦਾ ਲਾਲਚ ਬਹੁਤ ਕੁਝ ਕਰਾ ਦਿੰਦਾ ਸੁਨੀਤਾ ਜੀ। ਨਾਲੇ ਕਸੂਰ ਸਿਰਫ ਇਹਦਾ ਨਹੀਂ, ਇਹਦੇ ਮਾਪਿਓ ਦਾ ਵੀ ਹੈ।
ਮੇਰੇ ਮੰਮੀ ਡੈਡੀ ਦਾ ਕੋਈ ਕਸੂਰ ਨਹੀਂ ਇਹਦੇ 'ਚ। ਜੋ ਕੀਤਾ ਮੈਂ ਕੀਤਾ।
ਸਰ ਜੀ ਦੇ ਨਾਲ ਜ਼ਬਾਨ ਲੜਾਉਣੀ ਹੈ।
ਸੁਨੀਤਾ ਜੀ,
ਸਰ।
ਇੱਕ ਮਾਪਿਓ ਤੋਂ ਉਹਨਾਂ ਦੇ ਬੁਢਾਪੇ ਦਾ ਸਹਾਰਾ ਖੋਇਆ ਮੈਡਮ ਤੁਸੀਂ, ਤੇ ਇਹ ਕੋਈ ਬਹੁਤ ਬਹਾਦਰੀ ਵਾਲਾ ਕੰਮ ਤਾਂ ਹੈ ਨਹੀਂ ਜਿਹੜਾ ਕਹਿ ਰਹੇ ਹੋ ਵੀ ਮੈਂ ਕੀਤਾ। ਖੈਰ, ਅਗਲੇ ਸੋਮਵਾਰ ਤੁਹਾਨੂੰ ਕੋਰਟ 'ਚ ਪੇਸ਼ ਕਰਾਂਗੇ। ਜਦ ਤੱਕ ਆਪਣੇ ਵਕੀਲ ਦਾ ਪ੍ਰਬੰਧ ਕਰ ਲਓ।